ਹਿਸਾਬ ਨੂੰ ਲੈ ਕੇ ਮੰਦਿਰ ਦੇ ਪ੍ਰਧਾਨ ਤੇ ਸੈਕਟਰੀ ਦੇ ਵਿਚਾਲੇ ਦੱਸਿਆ ਜਾ ਰਿਹਾ ਹੈ ਕਿ ਲੜਾਈ ਹੋ ਜਾਂਦੀ ਹੈ, ਮੰਦਿਰ ਦੇ ਵਿੱਚ ਹੀ ਥੱਪੜੋ ਥੱਪੜੀ ਹੋ ਜਾਂਦੀ ਹੈ, ਇੱਕ ਦੂਜੇ ਨੂੰ ਪੌੜੀਆਂ ਤੋਂ ਹੇਠਾਂ ਧੱਕਾ ਮਾਰ ਦਿੱਤਾ ਜਾਂਦਾ ਹੈ। ਮੌਕੇ ਦੀ ਸਾਰੀ ਘਟਨਾ CCTV ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀ ਹੈ। ਬਕਾਇਦਾ ਤੁਸੀਂ ਇਹ ਦੇਖ ਹੀ ਸਕਦੇ ਹੋ ਤਸਵੀਰ, ਜਿਸ ਦੇ ਵਿੱਚ ਸ਼ਰਧਾਲੂ ਵੀ ਹੈ ਜਿਹੜੇ ਮੰਦਿਰ ਦੇ ਵਿੱਚ ਮੱਥਾ ਟੇਕ ਰਹੇ ਸੀ, ਪਰ ਉਹਨਾਂ ਦੀ ਪਰਵਾਹ ਨਹੀਂ, ਕਿਉਂਕਿ ਇਹ ਪ੍ਰਧਾਨ ਤੇ ਸੈਕਟਰੀ ਦੇ ਵਿੱਚ ਆਪਣੀ ਹੀ ਲੜਾਈ ਲੱਗੀ ਹੋਈ ਹੈ। ਹਾਲਾਂਕਿ ਇੱਕ ਦੂਜੇ ਦੇ ਉੱਪਰ ਵੱਖੋ ਵੱਖਰੇ ਇਲਜ਼ਾਮ ਲਗਾਏ ਜਾ ਰਹੇ ਨੇ, ਪ੍ਰਧਾਨ ਦੇ ਵੱਲੋਂ ਸੈਕਟਰੀ ਤੇ ਤੇ ਸੈਕਟਰੀ ਦੇ ਵੱਲੋਂ ਪ੍ਰਧਾਨ ਤੇ ਵੱਖੋ ਵੱਖਰੇ ਇਲਜ਼ਾਮ ਲਗਾਏ ਜਾ ਰਹੇ ਨੇ। ਹਾਲਾਂਕਿ ਕਮੇਟੀ ਜਿਹੜੀ ਹੈ 11 ਮੈਂਬਰੀ ਇਹ ਕਮੇਟੀ ਬਣਾਈ ਗਈ ਸੀ, ਜਿਸ ਦੇ ਵਿੱਚ ਇੱਕ ਪ੍ਰਧਾਨ ਸੀਗਾ ਔਰ ਪ੍ਰਧਾਨ ਦੇ ਉੱਪਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੈਸਿਆਂ ਦੀ ਹੇਰਾਫੇਰੀ ਕੀਤੀ ਗਈ ਹੈ, ਮੰਦਿਰ ਦਾ ਹਿਸਾਬ ਨਹੀਂ ਦਿੱਤਾ ਗਿਆ, ਪੈਸੇ ਕਿੱਥੇ ਗਏ, ਪੈਸੇ ਚੋਰੀ ਕੀਤੇ ਗਏ, ਇਸ ਤਰੀਕੇ ਦੇ ਇਲਜ਼ਾਮ ਜਿਹੜੇ ਹੈ ਉਹ ਪ੍ਰਧਾਨ ਦੇ ਉੱਪਰ ਲਗਾਏ ਜਾ ਰਹੇ ਹੈ। ਪਰ ਜਿਹੜਾ ਮੰਦਿਰ ਦਾ ਪ੍ਰਧਾਨ ਹੈ ਉਹਦਾ ਕਹਿਣਾ ਹੈ ਕਿ ਜਾਣਬੁੱਝ ਕੇ ਮੈਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਸਾਰਾ ਕੁਝ ਜਿਹੜਾ ਆ ਸਹੀ ਸਲਾਮਤ ਹੈ, ਉੱਥੇ ਹੈ, ਮੇਰੇ ਕੋਲ ਇਕੱਲੀ ਇਕੱਲੀ ਚੀਜ਼ ਦਾ ਹਿਸਾਬ ਹੈ, ਮੈਂ ਕੋਈ ਵੀ ਪੈਸਾ ਜਿਹੜਾ ਹੈ ਗਲਤ ਥਾਂ ਨਹੀਂ ਲਾਇਆ, ਚੋਰੀ ਨਹੀਂ ਕੀਤੀ। ਪਰ ਇਸ ਦੇ ਬਾਵਜੂਦ ਪ੍ਰਧਾਨ ਦਾ ਕਹਿਣਾ ਹੈ ਕਿ ਬਾਕੀ ਦੇ ਜਿਹੜੇ ਮੈਂਬਰ ਸੀ 10 11, ਉਹਨਾਂ ਨੇ ਮੈਨੂੰ ਇਕੱਲੇ ਨੂੰ ਟਾਰਗੇਟ ਬਣਾਇਆ ਕਿਉਂਕਿ ਉਹ ਮੈਨੂੰ ਕੱਢਣਾ ਚਾਹੁੰਦੇ ਸੀਗੇ। ਤਾਂ ਇਹ ਦੋਵਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਇਲਜ਼ਾਮਾਤ ਜਿਹੜੇ ਨੇ ਉਹ ਲੱਗ ਰਹੇ ਨੇ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ, CCTV ਤਸਵੀਰ, ਮੋਗੇ ਦਾ ਇਹ ਸਲਾਸਰ ਧਾਮ ਮੰਦਿਰ ਹੈ ਜਿੱਥੇ ਲੋਕ ਮੱਥਾ ਟੇਕਣ ਆਏ ਨੇ, ਤੁਸੀਂ ਦੇਖ ਸਕਦੇ ਹੋ ਇਸ ਮੰਦਿਰ ਦੇ ਵਿੱਚ। ਪਰ ਉੱਥੇ ਹੀ ਪ੍ਰਧਾਨ ਤੇ ਸੈਕਟਰੀ ਦੇ ਵਿਚਾਲੇ ਜਿਹੜੀ ਹੈ, ਜਨਰਲ ਸੈਕਟਰੀ ਤੇ ਚੀਫ ਫਾਊਂਡਰ ਜਿਹੜਾ ਆ, ਉਹਨਾਂ ਦੇ ਵਿਚਾਲੇ ਇੱਕ ਬਹਿਸਬਾਜ਼ੀ ਹੋ ਜਾਂਦੀ ਹੈ ਔਰ ਬਹਿਸਬਾਜ਼ੀ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਹੱਥੋਂ ਪਾਈ ਤੱਕ ਇੱਕ ਦੂਜੇ ਦਾ ਕੰਮ ਚਲਿਆ ਜਾਂਦਾ ਹੈ। ਜਦੋਂ ਮੰਦਿਰ ਤੋਂ ਬਾਹਰ ਆਉਂਦੇ ਨੇ ਲੜਦੇ ਲੜਦੇ ਤਾਂ ਇੱਕ ਨੂੰ ਧੱਕਾ ਦੇ ਦਿੱਤਾ ਜਾਂਦਾ ਹੈ, ਉਹ ਪੌੜੀਆਂ ਤੋਂ ਡਿੱਗਦਾ ਹੋਇਆ ਜ਼ਮੀਨ ਦੇ ਉੱਪਰ ਜਾ ਡਿੱਗਦਾ ਹੈ ਤੇ ਉਸ ਤੋਂ ਬਾਅਦ ਇੱਕ ਦੂਜੇ ਨੂੰ ਥੱਪੜੋ ਥੱਪੜੀ ਹੋ ਜਾਂਦੇ ਨੇ, ਥੱਪੜ ਮਾਰੇ ਜਾਂਦੇ ਨੇ ਇੱਕ ਦੂਜੇ ਤੇ। ਹਾਲਾਂਕਿ ਉਸ ਤੋਂ ਬਾਅਦ ਪੁਲਿਸ ਵੀ ਨਾਲ ਮੌਜੂਦ ਹੁੰਦੀ ਹੈ, ਉਹਨਾਂ ਦੇ ਵੱਲੋਂ ਛੁਡਾਇਆ ਗਿਆ, ਪਰ ਸੱਟਾਂ ਵੀ ਥੋੜੀਆਂ ਜਿਹੀਆਂ ਲੱਗੀਆਂ ਨੇ ਦੋਨਾਂ ਦੇ ਉੱਪਰ ਹੀ ਔਰ ਦੋਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪਰ ਸਵਾਲ ਇਹ ਉੱਠਦਾ ਹੈ ਕਿ ਆਖਿਰਕਾਰ ਮੰਦਿਰ ਦੇ ਵਿੱਚ ਅਜਿਹੀ ਘਟਨਾ ਕਿਉਂ ਵਾਪਰੀ ਹੈ? ਜੇਕਰ ਠੀਕ ਹੈ ਪ੍ਰਧਾਨ ਤੇ ਬਾਕੀ ਦੇ ਮੈਂਬਰਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕੋਈ ਸ਼ੱਕ ਸੀਗਾ, ਕੋਈ ਵੀ ਇੱਕ ਦੂਜੇ ਤੇ ਗੁੱਸਾ ਗਿਲਾ ਸੀ, ਤਾਂ ਉਸ ਨੂੰ ਬੈਠ ਕੇ ਆਫਿਸ ਦੇ ਵਿੱਚ ਡਿਸਕਸ ਕੀਤਾ ਜਾ ਸਕਦਾ ਸੀਗਾ। ਪਰ ਇੱਕ ਮਰਿਆਦਾ ਹੁੰਦੀ ਹੈ, ਇੱਕ ਧਾਰਮਿਕ ਸਥਾਨ ਦੀ ਮਰਿਆਦਾ ਹੈ, ਜਿੱਥੇ ਲੋਕ ਮੱਥਾ ਟੇਕ ਰਹੇ ਨੇ ਉੱਥੇ ਉਸ ਜਗ੍ਹਾ ਦੇ ਉੱਪਰ ਉਸ ਦਰਸ਼ਨੀ ਡਿਊੜੀ ਦੇ ਵਿੱਚ ਤੁਸੀਂ ਇੱਕ ਦੂਜੇ ਦੇ ਨਾਲ ਲੜ ਰਹੇ ਹੋ, ਗਾਲੀ ਗਲੋਚ ਕਰ ਰਹੇ ਹੋ, ਇੱਕ ਦੂਜੇ ਨੂੰ ਧੱਕਾ ਮਾਰ ਰਹੇ ਹੋ, ਮਾਹੌਲ ਤਾਂ ਖਰਾਬ ਕਰ ਹੀ ਰਹੇ ਹੋ, ਕਿਤੇ ਨਾ ਕਿਤੇ ਤੁਸੀਂ ਮਰਿਆਦਾ ਵੀ ਭੰਗ ਕਰ ਰਹੇ ਹੋ। ਜੋ ਮਰਿਆਦਾ ਹੁੰਦੀ ਹੈ ਧਾਰਮਿਕ ਸਥਾਨ ਦੀ, ਉਹ ਮਰਿਆਦਾ ਤੇ ਉੱਥੇ ਸ਼ਾਂਤੀ ਉਸੇ ਤਰੀਕੇ ਦੇ ਨਾਲ ਕਾਇਮ ਰਹਿਣੀ ਚਾਹੀਦੀ ਹੈ। ਜੇਕਰ ਤੁਹਾਡੇ ਦੇ ਵਿੱਚ ਕੋਈ ਗੱਲਬਾਤ ਸੀ, ਕਿਸੇ ਦਾ ਗੁੱਸਾ ਗਿਲਾ ਸੀਗਾ, ਤਾਂ ਤੁਸੀਂ ਬਾਹਰ ਆਣ ਕੇ ਜਾਂ ਫਿਰ ਆਫਿਸ ਦੇ ਵਿੱਚ ਬੈਠ ਕੇ ਨਜਿੱਠ ਸਕਦੇ ਸੀਗੇ, ਪਰ ਇਸ ਦੇ ਬਾਵਜੂਦ ਤੁਸੀਂ ਉੱਥੇ ਲੜੇ ਹੋ। ਇਹ ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਮਰਿਆਦਾ ਭੰਗ ਕੀਤੀ ਗਈ। ਇਹ CCTV ਦੇ ਵਿੱਚ ਮੌਕੇ ਦੀ ਘਟਨਾ ਕੈਦ ਹੋਈ ਹੈ। ਬਾਕੀ ਅਸੀਂ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜਿਹੜੀ ਕਮੇਟੀ ਸੀ ਔਰ ਜਿਹੜੇ ਪ੍ਰਧਾਨ ਨੇ ਜਿਨ੍ਹਾਂ ਦੇ ਵਿੱਚ ਲੜਾਈ ਹੋਈ, ਕਿ ਆਖਰਕਾਰ ਇਹ ਪੂਰਾ ਮਾਮਲਾ ਕੀ, ਉਹ ਵੀ ਤੁਹਾਨੂੰ ਸੁਣਾਉਣੇ ਆ।
ਜਿਵੇਂ ਮਨਦੀਪ ਜੀ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਕੁਝ ਬਦਮਾਸ਼ ਲੋਕ ਲੈ ਕੇ ਆਉਂਦੇ ਨਾਲ ਇਹ ਔਰ ਸਾਨੂੰ ਧਮਕੀਆਂ ਦਿੰਦੇ ਆ, ਔਰ ਇੱਥੇ ਕਈ ਵਾਰੀ ਬੰਦਿਆਂ ਨੇ ਆ ਕੇ ਸਾਨੂੰ ਥ੍ਰੈਟ ਕੀਤਾ ਔਰ ਲੜਾਈ ਝਗੜਾ ਕੀਤਾ, ਪਰ ਅਸੀਂ ਹਰ ਵਾਰੀ ਚੁੱਪ ਰਹੇ। ਪਰ ਪਿਛਲੇ ਮੰਗਲਵਾਰ ਇੱਥੇ ਜ਼ਿਆਦਾ ਹੱਥਾਪਾਈ ਹੋ ਗਈ ਤੇ ਸਾਡੇ ਜਨਰਲ ਸੈਕਟਰੀ ਯਕੀਨ ਕੁਮਾਰ ਨੂੰ ਧੱਕਾ ਮਾਰ ਕੇ ਥੱਲੇ ਸਿੱਟਿਆ ਗਿਆ ਔਰ ਕਾਫੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਫੁਟੇਜ CCTV ਦੇ ਵਿੱਚ ਤੁਹਾਨੂੰ ਦਿਖ ਜਾਵੇਗੀ। ਉਸ ਤੋਂ ਬਾਅਦ ਅਸੀਂ ਉਸ ਨੂੰ ਚੱਕ ਕੇ ਸਿਵਲ ਹਸਪੀਟਲ ਲੈ ਗਏ। ਮੈਂ ਉੱਥੇ ਹੀ ਸੀ। ਕਰੀਬ 12:15 ਵਜੇ ਉਸ ਦੀ ਹਾਲਤ ਖਰਾਬ ਹੋ ਗਈ। ਵੋਮਟਿੰਗ ਬਹੁਤ ਜ਼ਿਆਦਾ ਆ ਰਹੀ ਸੀ। 15-16 ਮਿੰਟ ਉਹ ਮਤਲਬ ਕਿ ਵੋਮਟਿੰਗ ਕਰਦਾ ਰਿਹਾ। ਮੈਂ ਚੈੱਕ ਚੁੱਕ ਕੀਤਾ, ਪਰ ਉਹਦੇ ਵਿੱਚ ਬਲੱਡ ਬਲੁੱਡ ਹੈ ਨਹੀਂ ਸੀਗਾ। ਮੈਂ ਡਾਕਟਰ ਨਾਲ ਸਲਾਹ ਕੀਤੀ, ਡਾਕਟਰ ਸਾਹਿਬ ਕਹਿੰਦੇ ਵੀ ਇਹਨੂੰ ਫਰੀਦਕੋਟ ਜਾਂ ਫਿਰ ਲੁਧਿਆਣਾ ਰੈਫਰ ਕਰ ਦਿੰਦੇ ਆ। ਅਸੀਂ ਆਪਸ ਸਲਾਹ ਕਰਕੇ ਯਕੀਨ ਕੁਮਾਰ ਨੂੰ ਲੁਧਿਆਣਾ ਲੈ ਗਏ। ਲੁਧਿਆਣੇ ਵਿੱਚ ਦੁਬਾਰਾ ਸਾਰੇ ਚੈੱਕਅਪ ਹੋਏ, ਜਿਸ ਦੇ ਵਿੱਚ ਉਸ ਦੇ ਹਾਲਾਤ ਕਾਫੀ ਗੰਭੀਰ ਪਾਏ ਗਏ।
ਹੁਣ ਮੰਗਲਵਾਰ ਕੀ ਹੋਇਆ ਜੀ, ਸਾਰੀ ਦੱਸਿਓ ਸਾਨੂੰ ਮੰਗਲਵਾਰ।
ਮੰਗਲਵਾਰ ਨੂੰ ਜੋ ਮੈਂ ਹੁਣੇ ਗੱਲ ਕੀਤੀ ਹੈ ਕਿ ਧੱਕਾ ਮਾਰ ਕੇ ਥੱਲੇ ਸੁੱਟਿਆ ਗਿਆ ਔਰ CCTV footage ਦੇ ਵਿੱਚ ਤੁਸੀਂ ਦੇਖ ਲਿਓ ਕਿਵੇਂ ਉਸ ਦੇ ਉੱਤੇ ਬਹਿ ਕੇ ਉਹਨੂੰ ਕੁੱਟਿਆ ਗਿਆ। ਔਰ
ਨਹੀਂ, ਉਹਦੇ ਕੋਈ ਮਾਰ ਕੁੱਟੀ ਹੋਈ ਹੈ ਕਿ ਵੈਸੇ ਕੋਈ ਤਾਂ ਹਮਲਾ ਕੀਤਾ ਗਿਆ ਵੈਸੇ ਕਿਸੇ?
ਹਮਲਾ ਕੀਤਾ ਗਿਆ, ਪਰ ਕੋਈ ਹਥਿਆਰ ਵਗੈਰਾ ਨਹੀਂ ਸੀਗਾ। ਕੁੱਟਮਾਰ ਵੈਸੇ ਵੀ ਅਚਾਨਕ ਕਿਸੇ ਨੂੰ ਮਾਰੀਏ ਤਾਂ ਤੁਹਾਨੂੰ ਪਤਾ ਹੀ ਹੈ ਕਿ ਹਾਂ, ਇਹ ਸੁਸ਼ੀਲ ਮਿੱਡਾ ਜੀ ਵੱਲੋਂ ਕੁੱਟਮਾਰ ਕੀਤੀ ਗਈ ਹੈ ਔਰ
ਕਿੰਨਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ, ਕੌਣ ਕੌਣ ਆ ਬੰਦਾ? ਕੌਣ ਆ ਉਹ? ਪਹਿਲਾਂ ਇੱਥੇ ਕੀ ਰਿਹਾ ਉਹ, ਕੀ ਉਹਦਾ?
ਸੌਰਵ।